ਤੇਰੇ ਜੀਵਨ ਦੇ ਅੰਦਰ ਹਨੇਰਾ ਹੋਏਗਾ, ਕਿਉਂਕਿ ਇੰਨੇ ਪਸਾਰੇ ਵਿੱਚ ਵੀ ਤੇਰੇ ਜੀਵਨ ਦੇ ਅੰਦਰ ਸੰਤੋਖ ਨਹੀਂ ਹੋਣਾ, ਇੰਨੇ ਪਸਾਰੇ ਦੇ ਅੰਦਰ ਵੀ ਤੇਰੇ ਜੀਵਨ ਦੇ ਅੰਦਰ ਸੁੱਖ ਨਹੀਂ ਆਣਾ, ਇੰਨੇ ਪਸਾਰੇ ਦੇ ਅੰਦਰ ਵੀ ਤੇਰਾ ਜੀਵਨ ਸਕੂਨ ਨਾਲ ਨਹੀਂ ਬਤੀਤ ਹੋਏਗਾ, ਜੇ ਤੇਰੇ ਕੋਲ ਆਤਮਿਕ ਤੌਰ ਤੇ ਗੁਰੂ ਨਹੀਂ ਹੈ। ਇਹਨੂੰ ਥੋੜਾ ਜਿਹਾ ਬਾਣੀ ਵਿੱਚੋਂ ਸਮਝੀਏ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਪਾਵਨ ਬਚਨ ਹੈ, ਸਮਾਜ ਕੀ ਵਾਰ ਸ਼ੁਰੂ ਹੁੰਦੀ ਹੈ ਤੇ ਸਾਹਿਬ ਜੀ ਦਾ ਪਹਿਲਾ ਹੀ ਬਚਨ ਹੈ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ। ਪਹਿਲਾ ਸ਼ਲੋਕ ਸਾਹਿਬ ਗੁਰੂ ਨਾਨਕ ਪਾਤਸ਼ਾਹ ਜੀ ਦਾ, ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਬਚਨ ਹੈ। ਪਾਤਸ਼ਾਹ ਜੀ ਕਹਿੰਦੇ ਨੇ, ਪਹਿਲੇ ਪਿਆਰ ਲੱਗਾ ਥਨ ਦੁੱਧ, ਦੂਜੇ ਮਾਏ ਬਾਪ ਕੀ ਸੁਧ, ਤੀਜੇ ਭਈਆ ਭਾਬੀ ਬੇਬ, ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਨ ਪੀਨ ਕੀ ਧਾਤ। ਸਤਿਗੁਰ ਪਾਤਸ਼ਾਹ ਜੀ ਨੇ ਉੱਥੇ ਜੀਵਨ ਦੇ ਪੜਾਅ ਦੱਸੇ ਨੇ, ਕਿਵੇਂ ਕਿਵੇਂ ਇਹਨੂੰ ਗਿਆਨ ਮਿਲਦਾ ਹੈ। ਤੇ ਦਾਤਾ ਜੀ ਕਹਿੰਦੇ ਨੇ ਜਦੋਂ ਅਖੀਰ ਆਈ ਨਾ ਅਖੀਰ, ਪਾਤਸ਼ਾਹ ਜੀ ਕਹਿੰਦੇ ਨੇ ਦਸਵੇਂ ਦੱਦਾ ਹੋਆ ਸੁਆ, ਗਏ ਸਗੀਤ ਪੁਕਾਰੀ ਧਾ। ਸਾਹਿਬ ਕਹਿੰਦੇ ਨੇ ਫਿਰ ਕੀ ਹੋਇਆ, ਜਿਹੜੇ ਸੰਗੀ ਸਨ, ਸਗੀਤ ਦਾ ਮਤਲਬ ਹੈ ਸੰਗੀ, ਜਿਹੜੇ ਸੰਗੀ ਸਨ ਉਹਨਾਂ ਨੇ ਬੰਦੇ ਦੇ ਜਾਣ ਤੋਂ ਬਾਅਦ ਧਾ ਮਾਰੀ, ਰੋਏ ਉਹ, ਕੁਰਲਾਏ, ਕਿਉਂਕਿ ਉਹਨਾਂ ਦੇ ਵਿੱਚੋਂ ਇੱਕ ਜੀ ਚਲਾ ਗਿਆ। ਦਾਤਾ ਜੀ ਕਹਿੰਦੇ ਨੇ ਗਏ ਸਗੀਤ ਪੁਕਾਰੀ ਧਾ। ਪਾਤਸ਼ਾਹ ਜੀ ਕਹਿੰਦੇ ਨੇ ਉੱਡਿਆ ਹੰਸ ਦਸਾਏ ਰਾਹ, ਆਇਆ ਗਿਆ ਮੋਇਆ ਨਾਉ, ਪਿੱਛੇ ਪੱਤਲ ਸਦਿਓ ਕਾਉ। ਤੇ ਪਾਤਸ਼ਾਹ ਕਹਿੰਦੇ ਨੇ ਨਾਨਕ ਮਨਮੁਖ ਅੰਧ ਪਿਆਰ। ਹੇ ਨਾਨਕ ਜੀ, ਮਨਮੁਖ ਬੰਦੇ ਦਾ ਜੀਵਨ ਦੇ ਪਹਿਲੇ ਪੜਾਅ ਤੋਂ ਲੈ ਕੇ ਜੀਵਨ ਦੇ ਆਖਰੀ ਪੜਾਅ ਤੱਕ ਅੰਧਕਾਰ ਹਨੇਰੇ ਨਾਲ ਪਿਆਰ ਬਣਿਆ ਰਿਹਾ, ਭਾਵ ਉਹਨਾਂ ਚੀਜ਼ਾਂ ਨਾਲ ਪਿਆਰ ਬਣਿਆ ਰਿਹਾ ਜਿਨ੍ਹਾਂ ਚੀਜ਼ਾਂ ਦੇ ਅੰਦਰੋਂ ਇਹਨੂੰ ਸਬਰ, ਸੰਤੋਖ, ਟਿਕਾ, ਆਨੰਦ ਨਹੀਂ ਮਿਲਿਆ। ਪਾਤਸ਼ਾਹ ਕਹਿੰਦੇ ਨੇ ਫਿਰ ਹੋਇਆ ਕੀ? ਸਾਹਿਬ ਕਹਿੰਦੇ ਨੇ ਬਾਝ ਗੁਰੂ ਡੁੱਬਾ ਸੰਸਾਰ। ਪਾਤਸ਼ਾਹ ਕਹਿੰਦੇ ਨੇ ਅਸਲ ਵਿੱਚ ਗੁਰੂ ਤੋਂ ਬਿਨਾਂ ਸੰਸਾਰ ਡੁੱਬਾ ਪਿਆ। ਹੁਣ ਪ੍ਰਾਪਤੀਆਂ ਤੇ ਨੇ ਸੰਸਾਰ ਦੇ ਵਿੱਚ, ਪਹਿਲੇ ਪੜਾਅ ਵਿੱਚ ਮਾਂ-ਬਾਪ, ਦੂਜੇ ਪੜਾਅ ਵਿੱਚ ਭਰਾ ਭੈਣ, ਇਹਨਾਂ ਦੀ ਸਮਝ ਸਮਝ ਹੈ ਬੰਦੇ ਨੂੰ, ਨਾਲੋਂ ਨਾਲ ਚੱਲ ਰਹੀ ਹੈ, ਅਖੀਰ ਤੱਕ ਹੈ। ਪਰ ਦਾਤਾ ਜੀ ਕਹਿੰਦੇ ਨੇ ਉਹ ਸਮਝ ਪ੍ਰਾਪਤ ਨਹੀਂ ਹੋਈ ਜੇ ਗੁਰੂ ਨਾਲ ਨਹੀਂ ਜੁੜਿਆ, ਜੇ ਮਨਮੁਖਤਾਈ ਵਿੱਚ ਜੀਵਨ ਬਤੀਤ ਹੋਇਆ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਨਾਨਕ ਮਨਮੁਖ ਅੰਧ ਪਿਆਰ। ਸਾਹਿਬ ਕਹਿੰਦੇ ਨੇ ਇਹਦਾ ਪਿਆਰ ਅੰਧ ਨਾਲ ਬਣੇਗਾ। ਅੰਧ ਨਾਲ ਪਿਆਰ ਕੀ ਹੈ? ਆ ਜਿਹੜਾ ਸਾਡਾ ਸੰਸਾਰ ਦਾ ਪਿਆਰ ਹੈ ਨਾ, ਇਹ ਅੰਧ ਪਿਆਰ ਹੈ। ਘਰ ਦੇ ਨਾਲ ਪਿਆਰ, ਵਸਤੂਆਂ ਦੇ ਨਾਲ ਪਿਆਰ, ਸ਼ਰੀਰਾਂ ਦੇ ਨਾਲ ਪਿਆਰ, ਇਹ ਅੰਧ ਪਿਆਰ ਹੈ। ਇਹ ਪਿਆਰ ਪੂਰਨ।